ਬੀਜੇਪੀ ਦੇ ਇੱਕ ਬਹੁਤ ਵੱਡੇ ਆਗੂ ਦੇ ਨਾਲ ਮੇਰੀ ਗੱਲਬਾਤ ਹੋਈ, ਮੈਂ ਨਾਮ ਇੱਥੇ ਡਿਸਕਲੋਜ਼ ਨਹੀਂ ਕਰੂੰਗਾ। ਉਹਨਾਂ ਨੇ ਮੈਨੂੰ ਕੁਝ ਚਿੱਠੀਆਂ ਦਿਖਾਈਆਂ, ਪਾਰਟੀ ਦੀਆਂ ਅੰਦਰੂਨੀ ਚਿੱਠੀਆਂ, ਜਿਸ ਦੇ ਵਿੱਚ ਕਹਿੰਦੇ ਨੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਮੱਚੂ। ਖੁਦ ਪੜ੍ਹੀਆਂ ਨੇ
ਬੀਜੇਪੀ ਚਾਹੁੰਦੀ ਆ ਪੰਜਾਬ ਮੱਚੇ?
ਬਾਈ ਜੀ। ਉਗਰਾਹਾਂ ਸਾਹਿਬ ਕਹਿੰਦੇ ਨੇ ਕਿ ਸਾਨੂੰ ਸੱਦੇ ਨਹੀਂ ਭੇਜੇ। ਕੀ ਗੱਲ ਜੀ, ਡੱਲੇਵਾਲ ਦੇ ਮੁੰਡੇ ਦਾ ਵਿਆਹ ਧਰਿਆ ਸੀ ਕਿ ਉਹਦੇ ਪੋਤੇ ਦਾ ਵਿਆਹ ਧਰਿਆ ਸੀ ਉੱਥੇ? ਜਾਂ ਤਾਂ ਫਿਰ ਜੇਕਰ ਇਹ ਮੋਰਚਾ ਫਤਿਹ ਹੋ ਜਾਂਦਾ, ਜਾਂ ਫਿਰ ਉਗਰਾਹਾਂ ਸਾਹਿਬ ਜਾਂ ਉਹਨਾਂ ਦੇ ਸਪੋਰਟਰ ਜਿਹੜੇ ਨੇ ਲਿਖ ਕੇ ਦੇ ਦੇਣ ਵੀ ਐਮਐਸਪੀ ਜੀ ਸਾਡੇ ਆ ਫਲਾਣੇ ਫਲਾਣੇ ਬੰਦਿਆਂ ਨੂੰ ਨਾ ਦਿਓ। ਤੁਹਾਡੀਆਂ ਸਿਆਸੀ ਲੋਭ ਸਿਆਸੀ ਲਾਭ ਲੈਣ ਦੇ ਚੱਕਰ ਦੇ ਵਿੱਚ ਸਾਡੀ ਪੰਜਾਬ ਦੀ ਕਿਸਾਨੀ ਦਾ ਬੇੜਾ ਬੈਠ ਗਿਆ ਯਾਰ।
ਉਗਰਾਹਾਂ ਸਾਹਿਬ ਦਾ ਤਾਂ ਹੁਣ ਵੀ ਬਿਆਨ ਆਇਆ, ਕਹਿੰਦੇ ਵੀ ਪਹਿਲਾਂ ਅਸੀਂ ਬਥੇਰੇ ਫੋਨ ਕੀਤੇ, ਡੱਲੇਵਾਲ ਨੇ ਸਾਡਾ ਫੋਨ ਨਹੀਂ ਚੱਕਿਆ, ਕਹਿੰਦੇ ਅਸੀਂ ਉੱਥੇ ਕਿਵੇਂ ਚਲੇ ਜਾਈਏ, ਇਹ ਤਰੀਕਾ ਹੀ ਸਹੀ ਨਹੀਂ ਹੈ ਬਈ ਹੈ।
ਹੂੰ ਨਹੀਂ ਫਿਰ ਡੀਸੀ ਦਫ਼ਤਰਾਂ ਦੇ ਬਾਹਰ ਦੇ ਮੂਹਰੇ ਜਾ ਕੇ ਜਿੰਦਾਬਾਦ ਮੁਰਦਾਬਾਦ ਕਰਕੇ ਕਿਹੜੇ ਮੋਰਚੇ ਜਿੱਤ ਲਏ ਬਾਈ ਤੁਸੀਂ ਨੇ?
ਹੂੰ
ਦਿੱਲੀ ਨੂੰ ਦਿਖਤਾ ਰਿਹਾ ਨਾ, ਸੁਪਰੀਮ ਕੋਰਟ ਦੀਆਂ ਚੀਕਾਂ ਪਈਆਂ ਪਈਆਂ ਨੇ ਬਾਈ, ਕਮੇਟੀ ਆ ਕੇ ਗਈ ਆ ਨਾ, ਮਿੰਨਤਾਂ ਕਰਦਾ ਨਾ ਸੁਪਰੀਮ ਕੋਰਟ। ਪੰਜਾਬ ਸਰਕਾਰ ਨੂੰ ਝਾੜ ਪਈ ਕਿ ਨਹੀਂ ਪਈ? ਸੈਂਟਰ ਸਰਕਾਰ ਤੱਕ ਗੱਲਾਂ ਹੋਈਆਂ ਨੇ ਕਿ ਨਹੀਂ ਹੋਈਆਂ ਨੇ? ਬੀਜੇਪੀ ਦੋ ਹਜ਼ਾਰ ਸਤਾਈ ਦਾ ਸੁਪਨਾ ਦੇਖ ਰਹੀ ਆ ਕਿ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ।
ਹੂੰ
ਜੇ ਡੱਲੇਵਾਲ ਨੂੰ ਕੁਝ ਹੋ ਗਿਆ ਸਤਾਈ ਦੇ ਵਿੱਚ, ਇਹਨਾਂ ਦੇ ਮੈਂ ਕਹਿੰਦਾ ਐਮਐਲਏ ਦਾ ਛੱਡੋ, ਇਹਨਾਂ ਦਾ ਕਿਸੇ ਨੇ ਪੰਚ ਨਹੀਂ ਜਿੱਤਣ ਦੇਣਾ।
ਉਹ ਕਹਿੰਦੇ ਜਦੋਂ ਖਨੌਰੀ ਜਾਂਦੇ ਆ ਉੱਥੇ ਲੱਖਾ ਸਿਧਾਣਾ ਵੀ ਬੈਠਾ, ਉੱਥੇ ਬਹੁਤ ਸਾਰੇ ਇਹੋ ਜਿਹੇ ਲੋਕ ਬੈਠੇ ਨੇ ਜਿਹੜੇ ਸਿਆਸਤ ਦੇ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਨੇ, ਫਿਰ ਗੈਰ ਸਿਆਸੀ ਕਿਵੇਂ ਹੋਇਆ?
ਲੱਖਾ ਸਿਧਾਣਾ ਹੁਣ ਕੋਈ ਥੋਤੋਂ ਸਰਟੀਫਿਕੇਟ ਥੋੜਾ ਲਊਗਾ ਕਿ ਉੱਥੇ ਲੱਖੇ ਨੇ ਜਾਣਾ ਕਿ ਨਹੀਂ ਜਾਣਾ। ਹੁਣ ਉਹਨੂੰ ਵੀ ਕਹਿ ਦਿਓ ਗੈਂਗਸਟਰ ਆ ਉਹ। ਜੇ ਲੱਖੇ ਵਰਗਾ ਮੁੰਡਾ ਗੈਂਗਸਟਰ ਚੰਗੀ ਗੱਲ ਕਰਦਾ ਤਾਂ ਮੈਨੂੰ ਤਾਂ ਲੱਗਦਾ ਇਹ ਜੇ ਪੰਜ ਸੱਤ ਗੈਂਗਸਟਰ ਹੋਰ ਚਾਹੀਦੇ ਨੇ। ਛੱਬੀ ਜਨਵਰੀ ਨੂੰ ਘਟਨਾ ਹੁੰਦੀ ਆ, ਬਾਈ ਦੀਪ ਸਿੱਧੂ ਤੇ ਉਹਨਾਂ ਦੇ ਸਾਥੀ ਲਾਲ ਕਿਲਾ ਕੇਸਰੀ ਨਿਸ਼ਾਨ ਝੂਲਦਾ। ਸਤਾਈ ਤਰੀਕ ਦੀ ਸਵੇਰ ਨੂੰ ਜਿਹੜਾ ਰਜਿੰਦਰਦੀਪ ਸਿੰਘ ਵਾਲਾ, ਜੇਕਰ ਮੈਂ ਨਾਮ ਲੈ ਕੇ ਗੱਲ ਕਰਾਂ ਸਿੱਧੀ ਕਿਉਂਕਿ ਔਨ ਰਿਕਾਰਡ ਗੱਲਾਂ ਪਈਆਂ, ਰਜਿੰਦਰਦੀਪ ਸਿੰਘ ਵਾਲਾ ਦੀਪ ਸਿੱਧੂ ਲੱਖਾ ਸਿਧਾਣਾ ਮੁਰਦਾਬਾਦ ਦੇ ਨਾਰੇ ਮਰਵਾਉਂਦਾ।
ਹੂੰ
ਸਾਡੀ ਨੌਜਵਾਨੀ ਦਾ ਵਿਸ਼ਵਾਸ ਟੁੱਟਿਆ ਸੀ, ਕਿਉਂਕਿ ਜੇਕਰ ਪਹਿਲਾ ਮੋਰਚਾ ਜਿਹੜਾ ਫਤਿਹ ਹੋਇਆ ਤਾਂ ਉਹ ਨੌਜਵਾਨੀ ਦੇ ਸਿਰ ਤੇ ਹੋਇਆ। ਬੈਰੀਕੇਡਿੰਗ ਨੌਜਵਾਨੀ ਨੇ ਤੋੜੀ ਆ, ਮੱਥਿਆਂ ਦੇ ਵਿੱਚ ਗੋਲੀਆਂ ਸਾਡੇ ਨੌਜਵਾਨਾਂ ਨੇ ਖਾਧੀਆਂ ਨੇ, ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਸਾਡੇ ਨੌਜਵਾਨਾਂ ਨੇ ਕੀਤਾ। ਕਿ ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਬਾਈ ਜਗਦੀਪ ਸਿੰਘ ਥਲੀ ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਬਿਆਨ ਦਿੱਤਾ ਸੀ, ਪਰ ਉਹ ਛੋਟੇ ਬਿਆਨ ਦੇ ਮਾਇਨੇ ਬਹੁਤ ਵੱਡੇ ਸੀਗੇ। ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਹੁਣ ਵੀ ਕਹਿੰਦੇ ਨੇ ਕਿ ਚਾਹੇ ਉਹ ਕੋਈ ਕਿਸਾਨੀ ਲੀਡਰ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜੇ ਕਹਿੰਦੇ ਨੇ ਜੀ ਇਹਨੇ ਕਿਹੜਾ ਸਾਨੂੰ ਕੋਈ ਸੱਦਾ ਭੇਜਿਆ।
ਹੂੰ
ਮੈਦਾਨੇ ਜੰਗ ਦੇ ਵੀਰੇ ਸੱਦੇ ਨਹੀਂ ਭੇਜੇ ਜਾਂਦੇ। ਪਹਿਲਾਂ ਤਾਂ ਇਹ ਦੁੱਖ ਦੀ ਗੱਲ ਆ ਕਿ ਦੇਸ਼ ਦਾ ਅੰਨਦਾਤਾ ਜਿਹੜਾ, ਜਿਹਨੇ ਕਦੇ ਹਰੀ ਕ੍ਰਾਂਤੀ ਦੇ ਨਾਮ ਤੇ ਸਾਡਾ ਪੰਜਾਬ ਜਿਹੜਾ ਅਸੀਂ ਨੇ ਬਰਬਾਦ ਕਰ ਲਿਆ, ਅਸੀਂ ਨੇ ਹਰੀ ਕ੍ਰਾਂਤੀ ਦੇ ਨਾਮ ਤੇ ਸਾਡਾ ਪੰਜਾਬ ਖਤਮ ਕਰ ਲਿਆ। ਅਸੀਂ ਨੇ ਜੰਗਾਂ ਯੁੱਧਾਂ ਦੇ ਵਿੱਚ ਜਦੋਂ ਦੇਸ਼ ਦੇ ਕੋਲ ਖਾਣ ਦੇ ਲਈ ਅੰਨ ਨਹੀਂ ਸੀ, ਦੇਸ਼ ਦੇ ਕੋਲ ਲੜਨ ਦੇ ਲਈ ਪੈਸਾ ਨਹੀਂ ਸੀ, ਸਾਡੇ ਲੋਕਾਂ ਨੇ ਆਪਣਾ ਗਹਿਣਾ ਗੱਟਾ ਵੇਚ ਕੇ ਵੀ ਜਿਹੜਾ ਪੈਸਾ ਦਿੱਤਾ।
ਹੂੰ
ਇਹ ਰਿਕਾਰਡ ਪਿਆ, ਇਹ ਕੋਈ ਅਸੀਂ ਵੈਸੇ ਹਵਾਈ ਗੱਲਾਂ ਨਹੀਂ ਕਰਦੇ ਹੁੰਦੇ ਹਨਾ, ਇਹ ਸਾਡੇ ਕੋਲ ਰਿਕਾਰਡ ਪਿਆ, ਤੁਸੀਂ ਰਿਕਾਰਡ ਕਢਾ ਕੇ ਦੇਖ ਸਕਦੇ ਹੋ ਜੇ ਕੋਈ ਫੇਸਬੁੱਕੀ ਵਿਦਵਾਨ ਇੱਥੇ ਆਉਂਦਾ। ਪਹਿਲਾਂ ਹੀ ਉਹਨਾਂ ਨੂੰ ਹਨਾ ਮੈਂ ਜਵਾਬ ਦੇ ਦਵਾਂ।
ਹੂੰ
ਦੂਜੀ ਗੱਲ ਤੁਸੀਂ ਕਹੀ ਆ ਬਾਪੂ ਡੱਲੇਵਾਲ ਦੀ, ਬਾਈ ਬਿਲਕੁਲ ਯਾਰ, ਇੱਥੇ ਇੱਕ ਗੱਲ ਹੋਰ ਵੀ ਸੋਚਣ ਯੋਗ ਆ ਕਿ ਬਾਪੂ ਡੱਲੇਵਾਲ ਉਹ ਸ਼ਖਸੀਅਤ ਆ ਜਿਹੜਾ ਕੈਂਸਰ ਦਾ ਪੇਸ਼ੈਂਟ ਆ।
ਹਾਂ,
ਕੈਂਸਰ ਵੀ ਕੋਈ ਪਹਿਲੇ ਸਟੇਜ ਦਾ ਨਹੀਂ, ਕੈਂਸਰ ਵੀ ਕਾਫੀ ਭਿਆਨਕ ਰੂਪ ਜਿਹੜਾ ਉਹਨਾਂ ਦਾ ਉਹ ਅਖਤਿਆਰ ਕਰ ਚੁੱਕੇ। ਅੱਸੀ ਸਾਲ ਦੀ ਉਮਰ ਆ, ਹੋਰ ਵੀ ਅੱਸੀ ਸਾਲ ਦੀ ਉਮਰ ਦੇ ਵਿੱਚ ਹੋਰ ਵੀ ਬਿਮਾਰੀਆਂ ਜਿਹੜੀ ਬਹੁਤ ਦਿੱਕਤਾਂ ਆ ਜਾਂਦੀਆਂ ਨੇ, ਕੋਈ ਸ਼ੂਗਰ ਦੀ ਦਿੱਕਤ ਆ ਗਈ, ਕੁਛ ਆ ਗਈ, ਪਰ ਫਿਰ ਵੀ ਉਹ ਕਿਸਾਨੀ ਦੇ ਲਈ ਕਿੰਨਾ ਕੁ ਸੁਹਿਰਦ ਹੋਏਗਾ ਕਿ ਜਿਹੜਾ ਕਹਿ ਰਿਹਾ ਕਿ ਜੇਕਰ ਮੇਰੀ ਜਾਨ ਦੇਣ ਦੇ ਨਾਲ ਕਿਸਾਨੀ ਬਚਦੀ ਹੈ ਤਾਂ ਆਪਾਂ ਬਚਾ ਲਾਂਗੇ।
ਬਹੁਤ ਬਹੁਤ ਦਿੱਕਤ ਆ ਜਾਂਦੀ ਹੈ।
ਉਸ ਬਜ਼ੁਰਗ ਆਗੂ ਦਾ ਤੁਸੀਂ ਜਿਗਰਾ ਦੇਖੋ ਕਿ ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਬਾਈ ਜਗਦੀਪ ਸਿੰਘ ਥਲੀ ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਬਿਆਨ ਦਿੱਤਾ ਸੀ, ਪਰ ਉਹ ਛੋਟੇ ਬਿਆਨ ਦੇ ਮਾਇਨੇ ਬਹੁਤ ਵੱਡੇ ਸੀਗੇ। ਬਾਈ ਥਲੀ ਨੇ ਪੁੱਛਿਆ ਕਿ ਡੱਲੇਵਾਲ ਸਾਹਿਬ ਕੀ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਹੂੰ
ਉਹਨਾਂ ਨੇ ਕਿਹਾ ਸੀ ਮੈਂ ਵੀ ਤਕੜਾ, ਮੋਰਚਾ ਵੀ ਤਕੜਾ, ਆਪਾਂ ਜਿੱਤਾਂਗੇ। ਇਰਾਦੇ ਇੱਥੋਂ ਕਲੀਅਰ ਹੋ ਜਾਂਦੇ ਨੇ।
ਹੂੰ
ਪਿੱਛੇ ਜੇ ਮਹਾ ਪੰਚਾਇਤ ਹੁੰਦੀ ਆ Khanauri border ਦੇ ਉੱਪਰ, ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਪੰਜਾਬ ਜਿਹੜਾ ਜਨ ਸੈਲਾਬ ਬਣ ਕੇ ਆਉਂਦਾ, ਪੰਜਾਬ ਦਾ ਤੂਫਾਨ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਆਉਂਦਾ। ਬਿਮਾਰੀ ਦੇ ਨਾਲ ਬੰਦਾ ਲੜ ਰਿਹਾ, ਪੈਂਤੀ ਅਠੱਤੀ ਦਿਨ ਤੋਂ ਬੰਦੇ ਨੇ ਉਸ ਸਮੇਂ ਪੈਂਤੀ ਅਠੱਤੀ ਦਿਨ ਹੋਏ ਸੀਗੇ, ਕੁਛ ਨਹੀਂ ਖਾਧਾ। ਕਿਸੇ ਸਮੇਂ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ, ਡੱਲੇਵਾਲ ਦੀ ਜਾਨ ਜਿਹੜੀ ਆ ਉਹ ਨਿਕਲ ਸਕਦੀ ਆ, ਫੇਰ ਵੀ ਅੱਠ ਨੌ ਮਿੰਟ ਸਪੀਚ ਕਰਦਾ।
ਹੂੰ
ਉੱਥੇ ਵੀ ਕੀ ਕਹਿੰਦਾ, ਅਸੀਂ ਜਿੱਤਾਂਗੇ। ਇਰਾਦੇ ਦੇਖੋ ਤੁਸੀਂ, ਇੱਕ ਟਰੂ ਲੀਡਰ, ਇੱਕ ਸੱਚਾ ਲੀਡਰ ਹੋਣ ਦਾ ਜਿਹੜਾ ਸਬੂਤ ਆ ਜਗਜੀਤ ਸਿੰਘ ਡੱਲੇਵਾਲ ਨੇ ਦਿੱਤਾ। ਮੈਂ ਤੁਹਾਡਾ ਧਿਆਨ ਪਿਛਲੇ ਕਿਸਾਨੀ ਅੰਦੋਲਨ ਵੇਲੇ ਲੈ ਕੇ ਜਾਊਂਗਾ। ਛੱਬੀ ਜਨਵਰੀ ਨੂੰ ਘਟਨਾ ਹੁੰਦੀ ਆ, ਬਾਈ ਦੀਪ ਸਿੱਧੂ ਤੇ ਉਹਨਾਂ ਦੇ ਸਾਥੀ ਲਾਲ ਕਿਲ੍ਹਾ ਕੇਸਰੀ ਨਿਸ਼ਾਨ ਝੂਲਦਾ।
ਹੂੰ
ਸਤਾਈ ਤਰੀਕ ਦੀ ਸਵੇਰ ਨੂੰ ਜਿਹੜਾ ਰਜਿੰਦਰਦੀਪ ਸਿੰਘ ਵਾਲਾ, ਜੇਕਰ ਮੈਂ ਨਾਮ ਲੈ ਕੇ ਗੱਲ ਕਰਾਂ ਸਿੱਧੀ ਕਿਉਂਕਿ ਔਨ ਰਿਕਾਰਡ ਗੱਲਾਂ ਪਈਆਂ ਨੇ, ਰਜਿੰਦਰਦੀਪ ਸਿੰਘ ਵਾਲਾ ਦੀਪ ਸਿੱਧੂ ਲੱਖਾ ਸਿਧਾਣਾ ਮੁਰਦਾਬਾਦ ਦੇ ਨਾਰੇ ਮਰਵਾਉਂਦਾ ਸਟੇਜ ਤੋਂ, ਹੈਨਾ।
ਹੂੰ ਹੂੰ
ਉਸ ਤੋਂ ਬਾਅਦ ਜੋ ਘਟਨਾਕ੍ਰਮ ਹੁੰਦਾ, ਚਲੋ ਬਾਈ ਦੀਪ ਦੁਨੀਆ ਤੋਂ ਚਲੇ ਜਾਂਦੇ ਨੇ, ਹਨਾ, ਸਭ ਕੁਝ ਹੁੰਦਾ। ਉਸ ਘਟਨਾਕ੍ਰਮ ਤੋਂ ਬਾਅਦ ਕਿਸਾਨੀ ਆਗੂਆਂ ਦੇ ਉੱਪਰ ਵਿਸ਼ਵਾਸ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਟੁੱਟ ਰਿਹਾ ਸੀ, ਸਾਡੀ ਨੌਜਵਾਨੀ ਦਾ ਵਿਸ਼ਵਾਸ ਟੁੱਟਿਆ ਸੀ, ਕਿਉਂਕਿ ਜੇਕਰ ਪਹਿਲਾ ਮੋਰਚਾ ਜਿਹੜਾ ਫਤਿਹ ਹੋਇਆ ਤਾਂ ਉਹ ਨੌਜਵਾਨੀ ਦੇ ਸਿਰ ਤੇ ਹੋਇਆ। ਬੈਰੀਕੇਡਿੰਗ ਨੌਜਵਾਨੀ ਨੇ ਤੋੜੀ ਆ, ਮੱਥਿਆਂ ਦੇ ਵਿੱਚ ਗੋਲੀਆਂ ਸਾਡੇ ਨੌਜਵਾਨਾਂ ਨੇ ਖਾਧੀਆਂ ਨੇ, ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਸਾਡੇ ਨੌਜਵਾਨਾਂ ਨੇ ਕੀਤਾ। ਇਹ ਫਰਜ਼ ਵੀ ਬਣਦਾ ਹਨਾ, ਬਜ਼ੁਰਗ ਲੀਡਰਸ਼ਿਪ ਜਿਹੜੀ ਆ ਹਮੇਸ਼ਾ ਪਿੱਛੇ ਹੋ ਕੇ ਲੜਦੀ ਹੁੰਦੀ ਹੈ, ਇਹ ਕੋਈ ਅਹਿਸਾਨ ਨਹੀਂ ਨੌਜਵਾਨੀ ਕਰ ਰਹੀ, ਠੀਕ ਆ ਸਾਡੀ ਕਿਸਾਨੀ ਦਾ ਮਸਲਾ ਸੀ, ਅਸੀਂ ਨੇ ਲੜਨਾ ਸੀ।
ਹੂੰ
ਉਹ ਉਹ ਵਿਸ਼ਵਾਸ ਜਿਹੜਾ ਗਵਾ ਚੁੱਕੇ ਹੁੰਦੇ ਨੇ। ਪਰ ਬਾਪੂ ਡੱਲੇਵਾਲ ਦੇ ਇਸ ਜਿਗਰੇ ਦੇ ਨਾਲ, ਅੰਮ੍ਰਿਤਧਾਰੀ ਗੁਰਸਿੱਖ ਦੇ ਇਸ ਜਿਗਰੇ ਦੇ ਨਾਲ, ਮੈਨੂੰ ਲੱਗਦਾ ਇੱਕ ਤਾਂ ਨੌਜਵਾਨੀ ਦਾ ਵਿਸ਼ਵਾਸ ਜਿਹੜਾ ਕਿਸਾਨੀ ਸੰਘਰਸ਼ ਵਾਲਿਆਂ ਪ੍ਰਤੀ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਪ੍ਰਤੀ, ਉਹ ਉਹ ਦੁਬਾਰਾ ਹਨਾ ਇੱਕ ਤਰ੍ਹਾਂ ਨਾਲ ਰਿਵਾਈਵ ਹੋਇਆ ਰਿਵਾਈਵ ਹੋਇਆ ਕਹਿ ਸਕਦੇ ਹਾਂ।
ਹੂੰ
ਦੂਜੀ ਗੱਲ ਤੁਸੀਂ ਨੇ ਐਸਕੇਐਮ ਦੀ ਕੀਤੀ ਆ, ਯਾਰ ਸ਼ਬਦ ਕੌੜੇ ਹੋ ਸਕਦੇ ਨੇ ਕਿਉਂਕਿ ਸਾਡੇ ਬਜ਼ੁਰਗ ਨੇ, ਸਾਡੇ ਆਗੂ ਨੇ, ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਹੁਣ ਵੀ ਕਹਿੰਦੇ ਨੇ ਕਿ ਚਾਹੇ ਉਹ ਕੋਈ ਕਿਸਾਨੀ ਲੀਡਰ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜੇ ਕਹਿੰਦੇ ਨੇ ਜੀ ਇਹਨੇ ਕਿਹੜਾ ਸਾਨੂੰ ਕੋਈ ਸੱਦਾ ਭੇਜਿਆ।
ਹੂੰ
ਮੈਦਾਨੇ ਜੰਗ ਦੇ ਵੀਰੇ ਸੱਦੇ ਨਹੀਂ ਭੇਜੇ ਜਾਂਦੇ ਹੁੰਦੇ।
ਉਗਰਾਹਾਂ ਸਾਹਿਬ ਦਾ ਤਾਂ ਹੁਣ ਵੀ ਬਿਆਨ ਆਇਆ, ਕਹਿੰਦੇ ਵੀ ਪਹਿਲਾਂ ਅਸੀਂ ਬਥੇਰੇ ਫੋਨ ਕੀਤੇ, ਡੱਲੇਵਾਲ ਨੇ ਸਾਡਾ ਫੋਨ ਨਹੀਂ ਚੱਕਿਆ, ਕਹਿੰਦੇ ਅਸੀਂ ਉੱਥੇ ਕਿਵੇਂ ਚਲੇ ਜਾਈਏ, ਇਹ ਤਰੀਕਾ ਹੀ ਸਹੀ ਨਹੀਂ ਹੈਗਾ।
ਹੂੰ ਨਹੀਂ ਤਰੀਕਾ
ਜੇ ਕਹਿੰਦੇ ਇਹ ਮੋਰਚਾ ਜਿੱਤਿਆ ਨਹੀਂ ਜਾਣਾ, ਉਹ ਤਾਂ ਬੈਠੇ ਨੇ, ਕਹਿੰਦੇ ਅਸੀਂ ਵੀ ਫਿਰ ਕਿਤੇ ਜਾ ਕੇ ਬਹਿ ਜਾਈਏ।
ਨਹੀਂ, ਫਿਰ ਡੀਸੀ ਦਫ਼ਤਰਾਂ ਦੇ ਬਾਹਰ ਦੇ ਮੂਹਰੇ ਜਾ ਕੇ ਜਿੰਦਾਬਾਦ ਮੁਰਦਾਬਾਦ ਕਰਕੇ ਕਿਹੜੇ ਮੋਰਚੇ ਜਿੱਤ ਲਏ ਬਾਈ ਤੁਸੀਂ ਨੇ? ਉਹ ਇੱਕ ਸਟੇਟ ਨੂੰ ਦਿਖਤਾ ਰਿਹਾ ਨਾ, ਦਿੱਲੀ ਨੂੰ ਦਿਖਤਾ ਰਿਹਾ ਨਾ, ਸੁਪਰੀਮ ਕੋਰਟ ਦੀਆਂ ਚੀਕਾਂ ਪਈਆਂ ਪਈਆਂ ਨੇ ਬਾਈ, ਕਮੇਟੀ ਆ ਕੇ ਗਈ ਆ ਨਾ, ਮਿੰਨਤਾਂ ਕਰਦਾ ਨਾ ਸੁਪਰੀਮ ਕੋਰਟ, ਪੰਜਾਬ ਸਰਕਾਰ ਨੂੰ ਝਾੜ ਪਈ ਕਿ ਨਹੀਂ ਪਈ, ਸੈਂਟਰ ਸਰਕਾਰ ਤੱਕ ਗੱਲਾਂ ਹੋਈਆਂ ਨੇ ਕਿ ਨਹੀਂ ਹੋਈਆਂ ਨੇ।
ਹੂੰ ਹੂੰ
ਬੀਜੇਪੀ ਦੇ ਇੱਕ ਬਹੁਤ ਵੱਡੇ ਆਗੂ ਦੇ ਨਾਲ ਮੇਰੀ ਗੱਲਬਾਤ ਹੋਈ, ਮੈਂ ਨਾਮ ਇੱਥੇ ਡਿਸਕਲੋਜ਼ ਨਹੀਂ ਕਰੂੰਗਾ, ਉਹਨਾਂ ਨੇ ਮੈਨੂੰ ਕੁਝ ਚਿੱਠੀਆਂ ਦਿਖਾਈਆਂ, ਪਾਰਟੀ ਦੀਆਂ ਅੰਦਰੂਨੀ ਚਿੱਠੀਆਂ, ਜਿਸ ਦੇ ਵਿੱਚ ਕਹਿੰਦੇ ਨੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਮੱਚੂਗਾ। ਖੁਦ ਪੜ੍ਹੀਆਂ ਨੇ। ਹੋਰ ਕੀ ਹੋ ਜਵੇ
ਬੀਜੇਪੀ ਚਾਹੁੰਦੀ ਆ ਪੰਜਾਬ ਮੱਚੇ?
ਬਾਈ ਜੀ? ਜੇ ਪੰਜਾਬ 'ਚ ਕੁਝ ਹੁੰਦਾ ਹੈ, ਸਿੱਧਾ ਸਿੱਧਾ ਐਕਸ਼ਨ ਤਾਂ ਬੀਜੇਪੀ ਦੇ ਉੱਪਰ ਜਾਏਗਾ ਨਾ।
ਹੂੰ
ਬੇਸ਼ੱਕ ਉਹ ਕੁਰਸੀ ਦੇ ਲਾਲਚੀ ਹੋਣਗੇ, ਪੰਜਾਬ ਦੇ ਨਾਲ ਦਿੱਲੀ ਦੀ ਕਦੇ ਨਹੀਂ ਬਣੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਦਿੱਲੀ ਦੇ ਨਾਲ ਅਸੀਂ, ਸਾਡੇ ਬਜ਼ੁਰਗ ਪਹਿਲਾਂ ਥਾਪੀਆਂ ਮਾਰਦੇ ਰਹੇ ਨੇ, ਹੁਣ ਅਸੀਂ ਮਾਰ ਰਹੇ ਹਾਂ। ਦਿੱਲੀ ਦੇ ਨਾਲ ਇਹ ਜੰਗ ਜਿਹੜੀ ਆ ਚੱਲੀ ਜਾਣੀ ਆ, ਪਰ ਇੱਕ ਸਿਆਸੀ ਲੀਡਰ ਦੀ ਜਾਨ ਜਿਹੜੀ ਆ ਉਸ ਦੀ ਕੁਰਸੀ ਦੇ ਵਿੱਚ ਵੱਸਦੀ ਆ। ਬੀਜੇਪੀ ਦੋ ਹਜ਼ਾਰ ਸਤਾਈ ਦਾ ਸੁਪਨਾ ਦੇਖ ਰਹੀ ਆ ਕਿ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ।
ਹੂੰ
ਜੇ ਡੱਲੇਵਾਲ ਨੂੰ ਕੁਝ ਹੋ ਗਿਆ ਸਤਾਈ ਦੇ ਵਿੱਚ, ਇਹਨਾਂ ਦੇ ਮੈਂ ਕਹਿੰਦਾ ਐਮਐਲਏ ਦਾ ਛੱਡੋ, ਇਹਨਾਂ ਦਾ ਕਿਸੇ ਨੇ ਪੰਚ ਨਹੀਂ ਜਿੱਤਣ ਦੇਣਾ ਲੋਕਾਂ ਨੇ। ਉਗਰਾਹਾਂ ਸਾਹਿਬ ਕਹਿੰਦੇ ਨੇ ਕਿ ਸਾਨੂੰ ਸੱਦੇ ਨਹੀਂ ਭੇਜੇ। ਕੀ ਗੱਲ ਜੀ, ਡੱਲੇਵਾਲ ਦੇ ਮੁੰਡੇ ਦਾ ਵਿਆਹ ਧਰਿਆ ਸੀ, ਉਹਦੇ ਪੋਤੇ ਦਾ ਵਿਆਹ ਧਰਿਆ ਸੀ ਉੱਥੇ? ਤੁਸੀਂ ਗੱਲ ਕਿਸਾਨੀ ਦੀ ਕਰਨੀ ਆ, ਜਾਂ ਤਾਂ ਫਿਰ ਜੇਕਰ ਇਹ ਮੋਰਚਾ ਫਤਿਹ ਹੋ ਜਾਂਦਾ, ਜਾਂ ਫਿਰ ਉਗਰਾਹਾਂ ਸਾਹਿਬ ਜਾਂ ਉਹਨਾਂ ਦੇ ਸਪੋਰਟਰ ਜਿਹੜੇ ਨੇ ਲਿਖ ਕੇ ਦੇ ਦੇਣ ਵੀ ਐਮਐਸਪੀ ਜੀ ਸਾਡੇ ਆ ਫਲਾਣੇ ਫਲਾਣੇ ਬੰਦਿਆਂ ਨੂੰ ਨਾ ਦਿਓ, ਫਿਰ ਤਾਂ ਮੂਹਰੇ ਆ ਜਾਣਗੇ ਨਾ ਵੀ ਲਓ ਜੀ ਲਓ, ਡੱਲੇਵਾਲ ਸਾਹਿਬ ਤਾਂ ਬਹੁਤ ਤਕੜੇ ਜੁਝਾਰੂ ਨੇ, ਉੱਥੇ ਫਿਰ ਸਪੀਚਾਂ ਤਾਂ ਬਹੁਤ ਹੋਣਗੀਆਂ ਨਾ।
ਹੂੰ
ਜਾਂ ਜੇ ਡੱਲੇਵਾਲ ਸਾਹਿਬ ਨੂੰ ਰੱਬ ਨਾ ਕਰੇ, ਵੈਸੇ ਤਾਂ ਮਹਾਰਾਜ ਕਰੇ ਕਿਰਪਾ ਡੱਲੇਵਾਲ ਸਾਹਿਬ ਸਾਡੇ ਵਿੱਚ ਰਹਿਣ, ਉਹਨਾਂ ਦੀ ਹਲੇ ਸਾਡੀ ਕਿਸਾਨੀ ਨੂੰ ਬਾਈ ਬਹੁਤ ਲੋੜ ਆ, ਉਸ ਦਾ ਉਸ ਵਰਗਾ ਦੂਰ ਅੰਦੇਸ਼ੀ ਆਗੂ ਸਾਨੂੰ ਹਲੇ ਚਾਹੀਦਾ ਹੈ ਨਾ।
ਹੂੰ
ਜਾਂ ਫਿਰ ਜੇ ਡੱਲੇਵਾਲ ਸਾਹਿਬ ਦੇ ਨਾਲ ਰੱਬ ਨਾ ਕਰੇ ਕੋਈ ਭਾਣਾ ਵਾਪਰ ਗਿਆ, ਫਿਰ ਭੋਗਾਂ ਤੇ ਨਹੀਂ ਆਉਣ ਦੇਵਾਂਗੇ। ਗੱਲ ਇੱਕ ਪੱਤਰਕਾਰ ਤੌਰ ਤੇ ਨਹੀਂ, ਗੱਲ ਇੱਕ ਪੰਜਾਬ ਦਾ ਪੰਜਾਬ ਦਾ ਜੰਮਿਆ ਬਾਈ ਮੈਂ ਵੀ ਮੈਂ ਵੀ ਜੇ ਅੱਜ ਕਿਸ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਸ ਦੇ ਪਿੱਛੇ ਕਿਸਾਨੀ ਦਾ ਬਹੁਤ ਵੱਡਾ ਹੱਥ ਆ। ਫਿਰ ਭੋਗਾਂ ਤੇ ਅਸੀਂ ਸ਼ਰਧਾ ਦੇ ਫੁੱਲ ਨਹੀਂ ਭੇਂਟ ਕਰਨ ਦੇਣੇ।
ਹੂੰ
ਡੱਲੇਵਾਲ ਸਾਹਿਬ ਦੇ ਬੇਟੇ ਨੇ ਤਾਂ ਕਹਿ ਵੀ ਦਿੱਤਾ ਨਾ, ਫਿਰ ਉਹ ਕੱਲਾ ਡੱਲੇਵਾਲ ਦੇ ਬੇਟੇ ਦੇ ਸ਼ਬਦ ਨਹੀਂ ਸੀਗੇ, ਉਹ ਸ਼ਬਦ ਸਾਰੇ ਪੰਜਾਬ ਦੇ ਨੇ, ਸਾਰਾ ਪੰਜਾਬ ਆ ਗਿਆ। ਉਗਰਾਹਾਂ ਜਥੇਬੰਦੀ ਦੇ ਕਾਫੀ ਮੈਂਬਰ ਉੱਥੇ ਬੈਠੇ ਨੇ, ਮੈਂ ਮਿਲ ਕੇ ਆਇਆ ਉਹਨਾਂ ਨੂੰ, ਉਹ ਕਹਿੰਦੇ ਛੱਡ ਯਾਰ ਜਥੇਬੰਦੀਆਂ ਬਾਅਦ ਦੀ ਗੱਲ ਆ, ਕਹਿੰਦੇ ਪਹਿਲਾਂ ਪੰਜਾਬ ਬਚਾ ਲਈਏ।
ਉਹ ਉਹ ਉਹਨਾਂ ਦੇ ਵਲੰਟੀਅਰ ਆ ਗਏ, ਕੀ ਗੱਲ ਇਹਨਾਂ ਦੇ ਕੀ ਹੋ ਗਿਆ?
ਹੂੰ
ਇੱਕ ਉਹ ਰੁਲਦੂ ਸਿੰਘ ਮਾਨਸਾ ਦੋਲਨ, ਕੀ ਕਹਾਂ ਹੁਣ ਉਹਨਾਂ ਨੂੰ ਯਾਰ, ਬਜ਼ੁਰਗ ਨੇ ਉਹ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇੱਥੇ ਵੀ ਆਪਣੀ ਨਿੱਜਤਾ ਨਹੀਂ ਤੁਸੀਂ ਛੱਡਦੇ। ਗੱਲ ਤੁਸੀਂ ਕਿਸਾਨੀ ਦੀ ਕਰਨੀ ਹੈ, ਐਮਐਸਪੀ ਦੀ ਗੱਲ ਪਹਿਲੇ ਕਿਸਾਨੀ ਅੰਦੋਲਨ 'ਚ ਹੋਈ ਸੀ ਕਿ ਨਹੀਂ ਹੋਈ ਸੀ? ਫਿਰ ਉੱਥੋਂ ਕਿਵੇਂ ਪਿੱਛੇ ਭੱਜ ਸਕਦੇ ਹੋ ਤੁਸੀਂ? ਤੁਹਾਨੂੰ ਇਲੈਕਸ਼ਨਾਂ ਲੜਨ ਦਾ ਚਾਅ ਸੀ?
ਹੂੰ
ਤੁਹਾਡੀਆਂ ਸਿਆਸੀ ਲੋਭ ਸਿਆਸੀ ਲਾਭ ਲੈਣ ਦੇ ਚੱਕਰ ਦੇ ਵਿੱਚ ਸਾਡੀ ਪੰਜਾਬ ਦੀ ਕਿਸਾਨੀ ਦਾ ਬੇੜਾ ਬੈਠ ਗਿਆ ਯਾਰ।
ਇੱਕ ਸਵਾਲ ਹੋਰ ਉੱਠਦਾ ਕਿ ਆਪਣੇ ਆਪ ਨੂੰ ਗੈਰ ਰਾਜਨੀਤਿਕ ਕਹਿ ਕਹਿ ਰਹੇ ਨੇ ਇਹ ਫੋਰਮ, ਹਨਾ, ਚਾਹੇ ਡੱਲੇਵਾਲ ਹੋਣ, ਪੰਧੇਰ ਹੋਣ, ਉਹ ਕਹਿੰਦੇ ਜਦੋਂ ਖਨੌਰੀ ਜਾਂਦੇ ਆ ਉੱਥੇ ਲੱਖਾ ਸਿਧਾਣਾ ਵੀ ਬੈਠਾ, ਉੱਥੇ ਬਹੁਤ ਸਾਰੇ ਇਹੋ ਜਿਹੇ ਲੋਕ ਬੈਠੇ ਨੇ ਜਿਹੜੇ ਸਿਆਸਤ ਦੇ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਨੇ, ਫਿਰ ਗੈਰ ਸਿਆਸੀ ਕਿਵੇਂ ਹੋਇਆ ਇਹ?
ਹੂੰ ਹੂੰ ਹਾਂ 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 ਨਹੀਂ, ਗੈਰ ਸਿਆਸੀ ਫਿਰ ਉਹਨਾਂ ਦੀ ਲੱਖਾ ਸਿਧਾਣਾ ਸਟੇਜ ਤੇ ਤਾਂ ਨਹੀਂ ਬੈਠਾ। ਲੱਖਾ ਸਿਧਾਣਾ ਹੁਣ ਕੋਈ ਥੋਤੋਂ ਸਰਟੀਫਿਕੇਟ ਥੋੜਾ ਲਊਗਾ ਕਿ ਉੱਥੇ ਲੱਖੇ ਨੇ ਜਾਣਾ ਕਿ ਨਹੀਂ ਜਾਣਾ। ਹੋ ਸਕਦਾ ਉਸ ਨੂੰ ਕਿਸਾਨੀ ਦਾ ਦਰਦ ਹੋਵੇ, ਉੱਥੇ ਤਾਂ ਅਮਿਤੋਜ ਮਾਨ ਵੀ ਜਾਂਦਾ, ਉੱਥੇ ਬੱਬੂ ਮਾਨ ਵੀ ਜਾ ਕੇ ਆਇਆ। ਹੋ ਸਕਦਾ ਲੱਖੇ ਉਹਨਾਂ ਨੂੰ ਕੋਈ ਕਿਸਾਨੀ ਦਾ ਦਰਦ ਹੋਵੇ। ਲੱਖਾ ਮੇਰੇ ਕੋਲ ਔਨ ਰਿਕਾਰਡ ਕਿਹਾ, ਹਾਂ ਯਾਰ ਮੈਂ ਸਿਆਸੀ ਬੰਦਾ, ਮੈਂ ਇਲੈਕਸ਼ਨਾਂ ਲੜਦਾ। ਇਹਨਾਂ ਦਾ ਇੱਥੇ ਕਹਿ ਲਓ ਕਿ ਇਹਨਾਂ ਦੇ ਰੂਲ ਨੇ ਕਿ ਕੋਈ ਸਿਆਸੀ ਬੰਦਾ ਸਟੇਜ ਦੇ ਉੱਪਰ ਭਾਸ਼ਣ ਨਹੀਂ ਦਊਗਾ। ਦਿਖਾ ਦਿਓ ਲੱਖੇ ਨੇ ਕਿੱਦਣ ਭਾਸ਼ਣ ਦਿੱਤਾ ਸਟੇਜ ਤੇ। ਕੋਈ ਜੇ ਪੰਜਾਬ ਦੀ ਗੱਲ ਕਰਦਾ, ਲੱਖੇ ਨੂੰ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਲੱਖਾਂ ਲੋਕ ਸੁਣਦੇ ਨੇ।
ਹੂੰ
ਲੱਖੇ ਦੀਆਂ ਲੱਖੇ ਦੀ ਆਵਾਜ਼ ਪੰਜਾਬ 'ਚ ਇੱਕ ਮਾਇਨੇ ਰੱਖਦੀ ਆ। ਜੇ ਲੱਖਾ ਕਿਸਾਨੀ ਦੀ ਗੱਲ ਕਰਦਾ ਹੁਣ ਥੋਤੋਂ ਥੋੜੀ ਪੁੱਛ ਕੇ ਕਰੂਗਾ, ਤੁਹਾਡੇ ਨਾਲੋਂ ਤਾਂ ਚੰਗਾ ਹੀ ਆ। ਹੁਣ ਉਹਨੂੰ ਵੀ ਕਹਿ ਦਿਓ ਗੈਂਗਸਟਰ ਆ ਉਹ। ਜੇ ਲੱਖੇ ਵਰਗਾ ਮੁੰਡਾ ਗੈਂਗਸਟਰ ਚੰਗੀ ਗੱਲ ਕਰਦਾ ਤਾਂ ਮੈਨੂੰ ਤਾਂ ਲੱਗਦਾ ਹੈ ਜੇ ਪੰਜ ਸੱਤ ਗੈਂਗਸਟਰ ਹੋਰ ਚਾਹੀਦੇ ਨੇ। ਗੱਲ ਤਾਂ ਪੰਜਾਬ ਦੀ ਹੋ ਰਹੀ ਆ ਨਾ, ਉਹ ਕਿਹੜਾ ਕੋਈ ਇਲੀਗਲ ਕੰਮ ਤਾਂ ਨਹੀਂ ਹੁਣ ਕਰ ਰਿਹਾ, ਇਲੈਕਸ਼ਨ ਲੜ ਰਿਹਾ, ਡੈਮੋਕ੍ਰੈਟਿਕ ਵੇ ਦੇ ਵਿੱਚ ਲੜ ਰਿਹਾ। ਤੁਸੀਂ ਵੀ ਤਾਂ ਪੰਜ ਪੰਜ ਸੌ ਵੋਟ ਲਈਓ ਆ। ਇੱਕ ਵੱਡੇ ਕਿਸਾਨ ਆਗੂ ਨੂੰ ਆਪਣੇ ਪਿੰਡ ਦੇ ਵਿੱਚੋਂ ਤਿੰਨ ਵੋਟਾਂ ਪਈਆਂ ਸੀ, ਆਪਣੀ, ਉਹਨਾਂ ਦੇ ਮੁੰਡੇ ਦੀ, ਉਹਨਾਂ ਦੇ ਘਰ ਵਾਲੇ ਦੀ, ਪਿੰਡ 'ਚੋਂ ਚੌਥੀ ਵੋਟ ਨਹੀਂ ਪਈ।
ਨਾਂ ਵੀ ਦੱਸ ਦਿਓ ਕੌਣ ਸੀ।
ਚਲੋ ਹੁਣ ਪਤਾ ਹੀ ਲੱਗ ਜਾਣਾ ਜਦ।
<laughs>